ਤੈ ਨਾ ਲੱਗੈ ਹਮਰੇ ਸਠ ਬੋਲਨ, ਮਾਨਸ ਦ્વੈ ਅਵਤਾਰ ਗਨਾਏ। ਮਾਤ ਕੀ ਏਕ ਹੀ ਬਾਤ ਕਹੇ, ਤਜ ਤਾਤ ਘਿਰਣਾ ਬਨਬਾਸ ਨਿਕਾਰੇ। ਤੇ ਦੂ ਦੀਨ ਅਧੀਨ ਜੁਗੀਆ, ਕਸ ਕੈ ਭਿਰ ਹੈ ਸੰਗ ਅਨ ਹਮਾਰੇ। ਜੋ ਨਹੀਂ ਜਾਤ ਤਹਾਂ ਕਹਤੈ, ਸਠ ਤੋਰ ਜਟਾਨ ਕੋ ਜੂਟ ਪਟੈ ਹਉ।
ਹੂੰ ਹੂੰ
ਕੰਚਨ ਕੋਟ ਕੇ ਉਪਰ ਤੇ ਡਰ, ਤੋਹੇ ਨਦੀ ਸਰ ਬੀਚ ਡੁਬੈ ਹਉ। ਚਿਤ ਚਿਰਾਤ ਬਸਾਤ ਕਛੂ ਨਾ, ਰਿਸਾਤ ਚੱਲਿਓ ਮੁਨ ਘਾਤ ਪਛਾਨੀ। ਰਾਵਨ ਨੀਚ ਕੀ ਮੀਚ ਅਧੋ ਗਤ, ਰਾਘਵ ਪਾਨਪੁਰੀ ਸੁਰ ਮਾਨੀ। ਕੰਚਨ ਕੋ ਹਰਨਾ ਬਨ ਕੇ ਬਨ ਕੈ ਕੰਚਨ ਕੋ ਹਰਨਾ ਬਨ ਕੈ ਰਘਬੀਰ ਬਲੀ ਜਹ ਥੋ ਤਹ ਆਇਓ।
ਬਨ ਕੈ
ਰਾਵਨ ਹਵੈ ਉਤ ਤੇ ਜੁਗੀਆ, ਸੀ ਲੈਨ ਚੱਲਿਓ ਜਨ ਮੀਚ ਚਲਾਇਓ। ਸੀ ਬਲੋਕ ਕੁਰੰਕ ਪ੍ਰਭਾ ਸੀ ਬਿਲੋਕ ਕੁਰੰਕ ਪ੍ਰਭਾ ਕਹੈ, ਮੋਹਿ ਰਹੀ ਪ੍ਰਭ ਤੀਰ ਉਚਾਰੀ।
ਕਹਿ ਹੂੰ
ਆਨ ਦਿਜੈ ਹਮ ਕੋ ਮ੍ਰਿਗਵਾਸਨ ਮਿਰਗਵਾ
ਮਿਰਗਵਾ, ਇੱਥੇ ਵਿਸਰਾਮ। ਆਨ ਦਿਜੈ ਹਮ ਕੋ ਮਿਰਗਵਾ।
ਆਨ ਦਿਜੈ ਹਮ ਕੋ ਮ੍ਰਿਗਵਾ। ਸੁਨ ਸ੍ਰੀ ਅਵਧੇਸ਼ ਮੁਕੰਦ ਮੁਰਾਰੀ। ਰਾਮ ਬਾਚ। ਸੀ ਮ੍ਰਿਗਾ ਕਹੂੰ ਕੰਚਨ ਕੋ ਨਹਿ, ਕਾਨ ਸੁਨਿਓ ਬਿਦ ਨੈ ਨਾ ਬਨਾਇਓ।
ਇੱਥੇ ਸੀਆ ਪਾਠ ਤਾਂ ਨਹੀਂ ਕਿਸੇ ਦੇ,
ਸੀ
ਸੀਆ ਤਾਂ ਨਹੀਂ ਕਿਸੇ ਦੇ ਹੈ, ਤਾਂ ਵੀ ਚੰਗਾ।
ਸੀ ਮ੍ਰਿਗਾ ਕਹੂੰ ਕੰਚਨ ਕੋ ਨਹਿ, ਕਾਨ ਸੁਨਿਓ ਬਿਦ ਨੈ ਨਾ ਬਨਾਇਓ।
ਹਾਂ
ਬੀਸ ਬਿਸਵੇ ਛਲ ਦਾਨਵ ਕੋ, ਬਨ ਮੈਂ ਜਿਹ ਆਨ ਤੁਮੈ ਡਹਕਾਇਓ। ਪਿਆਰੀ ਕੋ ਆਇਸ ਮੇਟ ਸਕੈ ਨਾ, ਬਿਲੋਕ ਸੀਆ ਕਹੋ ਆਤੁਰ ਭਾਰੀ।
ਹੂੰ
ਬਾਂਧ ਨਿਖੰਗ ਚੱਲੇ ਕਟ ਸੋ, ਕਹਿ ਭਰਾਤ ਈਹਾ ਕਰਜੈ ਰਖਵਾਰੀ। ਕਰਿਜੈ ਕਰਜੈ
ਕਰਜ਼ਾ ਇਕੱਠਾ ਕਰਜ਼ਾ।
ਕਰਜੈ ਰਖਵਾਰੀ।
ਹੂੰ
ਓਟ ਥਕਿਓ ਕਰ ਕੋਟ ਨਿਸਾਚਰ, ਸ੍ਰੀ ਰਘਬੀਰ ਨਿਧਾਨ ਸੰਘਾਰਿਓ। ਹੇ ਲਹੁ ਬੀਰ ਉਬਾਰ ਲੈ ਮੋਹਿ ਮੋ ਕਹੈ, ਯੋ ਕਹਿ ਕੈ ਪੁਨ ਰਾਮ ਪੁਕਾਰਿਓ।
ਮੋਕਾ ਹੈ।
ਜਾਨਕੀ ਬੋਲ ਕਬੋਲ ਸੁਨਿਓ ਤਬ ਹੀ
ਹਾਂ ਸੁਣਿਓ ਤੇ
ਜਾਨਕੀ ਬੋਲ ਕਬੋਲ ਸੁਨਿਓ ਤਬ ਹੀ ਤੇ ਔਰ ਸੁਮਿੱਤਰ ਪਠਾਇਓ। ਰੇਖ ਕਮਾਨ ਕੀ ਕਾਢ ਮਹਾਬਲ, ਜਾਤ ਭਏ ਇਤ ਰਾਵਨ ਆਇਓ। ਭੇਖ ਅਲੇਖ ਉਚਾਰ ਕੇ ਰਾਵਣ, ਜਾਤ ਭਏ ਸੀ ਕੇ ਢਿਗ ਜਾਉ।
ਹੂੰ
ਅਵਲੋਕ ਧਨੀ ਧਨਵਾਨ ਬਡੋ, ਤੇ ਜਾਏ ਮਿਲੈ ਜਗ ਮੋ ਠੱਗ ਜਿਉ।
ਹਾਂ ਮੱਗ ਮੋ ਠੱਗ ਜਿਉ।
ਮੱਗ ਮੋ ਜੱਗ ਦੇ ਥਾਂ ਤੇ ਮੱਗ
ਹਾਂ ਮੱਗ ਪਾਠ ਇੱਥੇ, ਹਾਂਜੀ ਜੱਜੇ ਤੋਂ ਮੰਮਾ ਕਰਿਓ ਜੀ। ਮੱਗ ਮੋ ਠੱਗ ਜਿਉ। ਅਬ ਲੋਕ ਧਨੀ ਧਨਵਾਨ ਵੱਡੋ, ਜੇ ਜਾਏ ਮਿਲੇ ਮੱਗ ਮੋ ਠੱਗ ਜਿਉ।
ਠੱਗ ਜਿਉ।
ਅਵਲੋਕ ਧਨੀ ਧਨਵਾਨ ਬਡੋ, ਤੇ ਜਾਏ ਮਿਲੈ ਮੱਗ ਮੋ ਠੱਗ ਜਿਉ। ਕਛ ਦੇਹੁ ਪਿਛੈ ਮ੍ਰਿਗ ਨੈਣ ਹਮੈ, ਇਹ ਰੇਖ ਮਿਟਾਏ ਹਮੈ ਅਬ ਹੀ। ਬਿਨ ਰੇਖ ਭਈ ਅਵਲੋਕ ਲਈ, ਹਰ ਸੀ ਉਡਿਓ ਨਭ ਕੋ ਤਬ ਹੀ। ਇਤ ਸ੍ਰੀ ਬਚਿੱਤਰ ਨਾਟਕ ਰਾਮ ਅਵਤਾਰ ਕਥਾ ਸੀਤਾ ਹਰਨ ਧਿਆਏ ਸਮਾਪਤ ਮਸਤ। ਆਥ ਸੀਤਾ ਖੋਜਬੋ ਕਥਨੰ ਤੋਟਕ ਛੰਦ। ਰਘੁਨਾਥ ਹਰੀ ਸੀ ਹੇਰ ਮਨੰ, ਗਹਿ ਬਾਨ ਸਿਲਾ ਸਿਤ ਸੱਜ ਧਨੰ। ਚਹੂੰ ਓਰ ਸੁਧਾਰ ਨਿਹਾਰ ਫਿਰੇ, ਛਿਤ ਉਪਰ ਸ੍ਰੀ ਰਘੁਰਾਜ ਗਿਰੇ। ਰਘੁਬੀਰ ਉਠਾਏ ਸੋ ਅੰਕ ਭਰੇ, ਲਘੁਬੀਰ ਉਠਾਏ ਸੋ ਅੰਕ ਭਰੇ।
ਹਾਂ, ਲਘਬੀਰ।